ਤੇ ਉਹਨਾਂ ਦੇ ਲਈ ਹਾ ਦਾ ਨਰਾ ਗਿਨੇ ਮਾਰਿਆ ਸੀਗੇ ਜੀ ਹਾ ਜਦੋਂ ਇੱਥੇ ਕਚਹਿਰੀ ਦੇ ਵਿੱਚ ਲਿਆਂਦਾ ਗਿਆ ਸੀ ਤਾਂ ਉਹਨਾਂ ਦੇ ਲਈ ਹਾ ਦਾ ਨਰਾ ਮਰਿਆ ਸੀ ਕਿਸੇ ਨੇ ਨਵਾਬ ਨੇ ਕੀ ਹੋਇਆ ਸੀ ਇੱਥੇ ਪਤਾ ਤੁਹਾਨੂੰ ਦਸ ਦਸ ਫੱਦੇ ਸਿੰਘ ਹਾਂਜੀ ਫੱਦੇ ਸਿੰਘ ਪੂਰਾ ਪੂਰਾ ਤੁਸੀਂ ਜਿਵੇਂ ਬਾਬਾ ਸਾਹਿਬ ਜਾਂਦਾ ਬਾਬਾ ਫੱਦੇ ਸਿੰਘ ਖੋਣ ਨਹੀਂ ਪਤਾ ਹੈ ਹੋਰ ਨਹੀਂ ਪਤਾ ਕਿਹੜੀ ਕਲਾਸ ਚ ਪੜਦੇ ਹੁੰਦਾ ਸਾਲਾ 9 ਉਹਦੇ ਫਿਰ ਗੱਲ ਤੇ ਗੱਲ ਹੈ ਕਿਹੜੀ ਜਗ੍ਹਾ ਲਗਲੇ ਰਹਨੇ ਹੈ ਅੱਛਾ ਫਤੇਗੜ ਸਾਹਿਬ ਹਾਂਜੀ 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 ਉਹਦਾ ਕਰਮਾਲਿਆਂ ਹੁੰਦੇ ਸੀ ਹਾਂਜੀ ਆ ਪਤਾ ਨਾਮ ਜੀ ਤੁਹਾਨੂੰ ਦੱਸੇ ਗੁਰੂਆਂ ਦੇ ਸਾਰਾ ਪਤਾ ਹੈ ਥੋੜਾ ਸਿਰਦੀ ਸੱਟ ਕਰਕੇ ਨੀ ਬਰਾਉਣੇ ਜਾਂਦਾ ਹਾ ਤੇ ਪਹਿਲਾਂ ਹਾਂਜੀ ਹਾਂ ਤੇ ਖਾਲਸੇ ਦਾ ਜਨਮ ਕਿੱਥੇ ਹੋਇਆ ਜੀ ਹਾਲਸ ਅੰਮ੍ਰਿਤਸਰ ਵਿੱਚ ਨਾਜਪੁਰ ਸਾਹਿਬ ਦਾ ਪਿੰਡ ਜਿਹੜਾ ਹੈ ਉਹ ਮੁੱਖਾ ਪਿੰਡ ਆ ਪਿੰਡ ਉਹ ਕਿਸੇ ਨੂੰ ਮੱਖੋ ਵਾਲਿਆ ਉਹ ਵੀ ਨਹੀਂ ਕਿਸੇ ਨੂੰ ਪਤਾ ਕਿ ਕਿਨੇ ਕਲੇ ਨੇ ਜਾਈ ਹੋ ਜਾ ਕਰ ਨਹੀਂ ਪਿਆ ਨਹੀਂ ਪਤਾ ਇਹਦੇ ਮੇਲਾ ਵੇਖਣ ਹੁੰਦੇ ਮੇਲਾ ਜਿਹੜੇ ਔਖੇ ਟਾਈਮ ਤੇ ਕੰਮ ਬਣਾਵੇ ਉਹ ਕਾਦੀ ਯਾਰੀ ਇਹਦਾ ਗੱਲ ਹੈ ਖਾਲਸਾਈ ਮਾਤਾ ਸਾਹਿਬ कौर ਇਹਨਾਂ ਦਾ ਧੰਨਵਾਦ ਬਹੁਤ ਕਿਹੜੇ ਸਾਹਿਬਜਾ ਦੇ ਚੀ ਦੋਏ ਸੀਗੇ ਜੀ ਆਪਣੇ ਛੋਟੇ ਸਾਹਿਬਜਾ ਦੇ ਜੀ ਜੋਰਾਵਰ ਸਿੰਘ ਪਤੇ ਸਿੰਘ ਤੇਜੂ ਜਾਰ ਸਿੰਘ ਤੇ ਉੱਥੇ ਸੀ ਕਿ ਆਪਣਾ ਜਤੋਵੱਡੇ ਸਾਹਿਬ ਜੀ ਹਾਂਜੀ ਜਜ਼ਾਰ ਸਿੰਘ ਫਤੇਗਰ ਸਿੰਘ ਫਤੇ ਫਤੇ ਸਿੰਘ ਤੇ ਜਵਾਵ ਸਿੰਘ ਦਾ ਬਾਬਾ ਜੀ ਹਜੀਤ ਸਿੰਘ ਹਾਂਜੀ ਹਾਂਜੀ ਜੋਤੀ ਸਰੂਪ ਗੁਰਦੁਆਰੇ ਸਾਹਿਬ ਦਾ ਕੀ ਹੋਇਆ ਸੀਗਾ ਇੱਥੇ ਬਾਬਾ ਜੀ ਨੇ ਮਾਰੀ ਤਾੜੀ ਹੈ ਜੀ ਇੱਥੇ ਬਾਬਾ ਜੀ ਨੇ ਤਾੜੀ ਮਾਰੀ ਤਾੜੀ ਮਾਰੀ ਦੀ ਕਿੰਨਾਂ ਨੇ ਕੋਈ ਕੋਈ ਸਿੱਧਾ ਸੁਣਿਆ ਹੈ ਜੀ ਗੁਰਗੋਬਿੰਦ ਸਿੰਘ ਜੀ ਨੇ ਦੀਪ कौर ভাই ਵਾ ਬਹੁਤ ভাই ਰੁਜਕਾ ਖਾਲਸਾ ভাই ਰੁਜ ਕੀ ਫਤੇ ਸੰਗਤ ਜੀ ਸ੍ਰੀ ਫਤੇਗੜ ਸਾਹਿਬ ਕੇ ਪਹੁੰਚੇ ਜਿੱਥੇ ਕੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਸੰਗਤਾਂ ਨੂੰ ਸਵਾਲ ਕਰਨ ਦੇ ਲਈ ਤਾਂ ਕਿ ਪਤਾ ਲੱਗ ਸਕੇ ਅੱਜ ਕੱਲ ਦੇ ਬੱਚੇ ਮਤਵਾ ਪੜਨਾ ਬਜ਼ੁਰਗ ਇਸ ਪਾਵਨ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਕਿੰਨੇ ਕਿ ਇਤਿਹਾਸ ਦੇ ਨਾਲ ਜੁੜੇ ਹੋਏ ਨੇ ਇਤਿਹਾਸ ਬਾਰੇ ਕਿੰਨਾ ਕੁ ਜਾਣਦੇ ਨੇ ਇੱਕ ਉਪਰਾਲਾ ਕਰਨ ਦਾ ਮਕਸਦ ਇਹ ਵੀ ਹੈ ਕਿ ਇਸ ਵੀਡੀਓ ਨੂੰ ਦੇਖ ਕੇ ਜਾਂ ਫਿਰ ਜਿੰਨਾ ਤੋਂ ਸਵਾਲ ਪੁੱਛਦੇ ਨੇ ਸ਼ਾਇਦ ਉਹ ਇਤਿਹਾਸ ਬਾਰੇ ਜਾਣਨ ਇਤਿਹਾਸ ਬਾਰੇ ਪੜ੍ਹਨ ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਜੀ ਵੀਡੀਓ ਨੂੰ ਜ਼ਰੂਰ ਅਖੀਰ ਤੱਕ ਦੇਖਣਾ ਕੀ ਗੱਲ ਜੀ ਕੀ ਨਾਮ ਹੈ ਜਿਸ ਪਾਸ ਕਰ ਰਹੇ ਕਿੱਥੋਂ ਆਏ ਜੀ ਇੱਥੇ ਲੋਕਲੇ ਗ੍ਰਾਮ ਮਥਾ ਟਿਕਾ ਨਹੀਂ ਹੈ ਹਾਂਜੀ ਠੀਕ ਹੈ ਤੇ ਪਤਾ ਕਿਹੜੇ ਦਿਨ ਚੱਲਦੇ ਨਹੀਂ ਹੈ ਹਾਂਜੀ ਸ਼ਹੀਦੀ ਦਿਵਸ ਚੱਲਦੇ ਠੀਕ ਹੈ ਤੇ ਅੱਜ ਕੀ ਹੋਇਆ ਸੀਗਾ ਜੀ ਅੱਜ ਦੇ ਦਿਨ ਅੱਜ ਦੇ ਦਿਨ ਗੰਗੂ ਬੱਚਿਆਂ ਨੂੰ ਇੱਥੇ ਲੈ ਕੇ ਆਏ ਸੀਗੇ ਹਾਂਜੀ ਠੀਕ ਹੈ ਤੇ ਤੁਹਾਨੂੰ ਪਤਾ ਹੈ ਕਿ ਖਾਲਸੇ ਦਾ ਜਨਮ ਕਿੱਥੇ ਹੋਇਆ ਜੀ ਖਾਲਸੇ ਦਾ ਜਨਮ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਆਪਣੇ ਪਟਨਾ ਸਾਹਿਬ ਖਾਲਸੇ ਦਾ ਜਨਮ ਹੈ ਭਾਈ ਸਾਡੇ ਖਾਲਸਾ ਪੰਥ ਦੀ ਸਥਾਪਨਾ ਕਿੱਥੇ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਨੰਦ 10% ਧੰਨਵਾਦ ਜੀ ਬਾਬੂ ਨਾਮ ਦੀ ਆਈ ਜੀ ਨਾਮ ਹਲਤਾ ਜੀ ਉਹ ਸੰਦੀਪ ਵੀ ਹੋ ਸੰਦੀਪ ਹਾਂ ਜੀ ਬਸ ਹਾਂ ਅੱਲਾ ਖੁਸ਼ ਹੋ ਸੰਦੀਪ ਸਿੰਘ ਜੀ ਤੁਹਾਡੇ ਜੀ ਹਰਮਨਦੀਪ ਸਿੰਘ ਜੀ ਮਨਜੀਤ ਸਿੰਘ ਜੀ ਕਿੱਥੋਂ ਹੈਂ ਸ਼ਹਿਰੋਂ ਦੀ ਹਾਂ ਜੀ ਸ਼ਹਿਰੋਂ ਤੋਂ ਹੀ ਸਮਰੂਰ ਜਿਹੜੇ ਚੋਂ ਉਹ ਜਿੱਥੇ ਤੋਂ ਬਾਟੇ ਸ਼ਹਿਰੋਂ ਵਾਲਾ ਹਾਂ ਹਾਂ ਜੀ ਔਰ ਅਧਿਆਇਓ ਕੱਲਾ ਐਸੀ ਸਾਮ ਪਤਾ ਕਿਹੜੇ ਦਿਨ ਚੱਲ ਰਹੇ ਨੇ ਹਾਂ ਜੀ ਕਿਹੜੀ ਸੀਧੀ ਦੇ ਹੇਲੇ ਚੱਲ ਰਹੀ ਸੀ ਠੀਕ ਹੈ ਕੀ ਹੋਇਆ ਸੀ ਇਹਨਾਂ ਦਿਨਾਂ ਜੀ ਇਹ ਨੀਹਾਂ ਵਿੱਚ ਦਿਨ ਦੀ ਛੋਟਾ ਜਿਹਾ ਦਿਨ ਠੀਕ ਹੈ ਹੋ ਰਹੀ ਕਿੰਨੇ ਸਹਿਬਜਾ ਦੇ ਸੀਗੇ ਜੀ ਦੋ ਸੀ ਗੁਰਬਖਸ਼ ਸਿੰਘ ਜੀ ਦੇ ਸਹਿਬਜਾ ਤੇ ਕਿੰਨੇ ਸੀਗੇ ਚਾਰ ਹੀ ਵੱਡੇ ਸਹਿਬਜਾ ਦੇ ਕਿਤੇ ਵੱਡੇ ਚਮਕੌਰ ਸਹਿਬਜਾ ਸ਼ਹੀਦ ਹੋਏ ਸੀ ਜੰਗ ਦੇ ਵਿੱਚ ਹਾਂ ਠੀਕ ਹੈ ਤੇ ਪਤਾ ਨੀਹਾਂ ਦੇ ਵਿੱਚ ਕਿਹਨੇ ਚੜਵਾਇਆ ਸੀਗਾ ਜੀ ਸਰਹੰਦ ਦਾ ਸੂਬੇਦਾਰ ਬਰੀਖਾਂ ਹੀ ਸੂਬੇ ਸਰਹੰਦ ਦੇ ਹਾਂ ਜੀ ਤੇ ਉਹਨਾਂ ਦੇ ਲਈ ਹਾ ਦਾ ਨਾਰਾ ਕਿਨੇ ਮਾਰਿਆ ਸੀਗਾ ਜੀ ਹਾਂ ਜਦੋਂ ਇੱਥੇ ਕਚਹਿਰੀ ਦੇ ਵਿੱਚ ਲਿਆਂਦਾ ਗਿਆ ਸੀ ਤਾਂ ਉਹਨਾਂ ਦੇ ਲਈ ਹਾ ਦਾ ਨਾਰਾ ਮਰਿਆ ਸੀ ਕਿਸੇ ਨੇ ਨਵਾਬ ਨੇ ਗੁਰਦੁਆਰਾ ਮਲੇਰਕੋਟਲਾ ਤੁਹਾਡੇ ਰਸਤੇ 'ਚ ਆਉਂਦਾ ਜਾਂਦੇ ਵੇ ਉੱਥੇ ਹਾ ਦਾ ਨਾਰਾ ਗੁਰਦੁਆਰਾ ਸਾਹਿਬ ਨਹੀਂ ਆਇਆ ਮਲੇਰਕੋਟ ਦੇ ਨਾਲ ਸੰਬੰਧ ਸੀ ਉਹ ਸਖੀਅਤ ਕਾਫੀ ਮਦਦ ਸਿੱਖ ਕੌਮ ਉਹਨਾਂ ਦੀ ਆਵਾਰੀ ਆ ਉਹ ਆ ਦੇ ਨਾਰੇ ਕਰਕੇ ਮਲੇਰਕੋਟ ਬਾਈ ہاں ਨਵਾਬ ਮਲੇਰਕੋਟ ਦਾ ਜੀ ਤੇ ਖਾਲਸਾ ਦਾ ਜਨਮ ਕਿੱਥੇ ਹੋਇਆ ਖਾਲਸਾ ਦਾ ਜੀ ਅਨੰਦਪੁਰ ਸਾਹਿਬ ਜੀ ਕਦੋਂ ਆਇਆ ਸੀਗਾ ਜੀ 1704 ਜੀ ਹੈ ਜੀ 1704 ਦੇ ਵਿੱਚ ਤਾਂ ਛੋਟੇ ਸਾਹਿਬਾਂ ਦੇ ਸ਼ਹੀਦ ਕੀਤੇ ਗਏ ਸੀ ਵੀ ਤੇ ਤੁਹਾਨੂੰ ਪੰਜ ਪਿਆਰਿਆਂ ਦੇ ਨਾਮ ਪਤਾ ਹੀ ਹਾਂਜੀ ਦੱਸੋ ਭਾਈ ਦਿਆ ਸਿੰਘ ਜੀ ਭਾਈ ਧਰਮ ਸਿੰਘ ਜੀ ਭਾਈ ਹਿੰਮਤ ਸਿੰਘ ਜੀ ਭਾਈ ਮੋਹਨ ਸਿੰਘ ਜੀ ਭਾਈ ਸਹਿਬ ਸਿੰਘ ਜੀ ਧੰਨਵਾਦ ਜੀ ਬਹੁਤ ਬਹੁਤ ਮੈਂ ਕੀ ਨਾਮ ਹੈ ਬੇਟੇ ਨਾਮ ਕੀ ਆ ਦੱਸ ਸਰਦੂਨ ਹਾਂਜੀ ਸਰਦੂਨ ਇੱਧਰ ਆ ਜਾਓ ਥੋੜਾ ਜੋਰ ਕੇ ਸਰਦੂਨ ਸਰਗੁਨ ਸਰਗੁਨ ਕੱਲਾ ਸਰਗੁਨ ਹਾਂਜੀ ਅੱਗੇ ਪਿੱਛੇ ਨਹੀਂ ਪੂਰਾ ਨਾਮ ਦੱਸੋ ਬੇਟਾ ਪੂਰਾ ਨਾਮ ਦੱਸੋ ਸਰਦਨਤੋਰ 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 ਪਹਿਲਾਂ ਨਾ ਠੀਕ ਹੈ ਅੱਜ ਮੱਥਾ ਟੇਕਣ ਲਈ ਆਏ ਹਾਂ ਕੀ ਹੋਇਆ ਸੀ ਇੱਥੇ ਪਤਾ ਤੁਹਾਨੂੰ ਦੱਸੇ ਨਹੀਂ ਬਿਨਾ ਦੱਸੇ ਤੁਸੀਂ ਲੈ ਕੇ ਆ ਗਏ ਹੈ ਦੱਸ ਕੇ ਨਹੀਂ ਲੈ ਕੇ ਆਏ ਦੱਸਿਆ ਨਹੀਂ ਤੁਸੀਂ ਨਹੀਂ ਜਿਸ ਵੇਲੇ ਬਿਠਾਉਣ ਲੈ ਕੇ ਸਾਰਾ ਕੁਝ ਭੁੱਲ ਗਏ ਅੱਛਾ ਖੜੋਣੇ ਲੈ ਕੇ ਭੁੱਲ ਗਏ ਖੜੋਣੇ ਲੈ ਤੁਹਾਨੂੰ ਪਤਾ ਜਿੰਨਾ ਦੇ ਲਈ ਉਰੇ ਆਏ ਹੋ ਉਹਨਾਂ ਨੂੰ ਬਹੁਤ ਵੱਡੇ ਵੱਡੇ ਲਾਲਚ ਦਿੱਤੇ ਗਏ ਸੀ ਉਹ ਤਾਂ ਵੀ ਨਹੀਂ ਭੁੱਲੇ ਸੀਗੇ ਅੱਜ ਕੱਲ ਤਾਂ ਭੁੱਲ ਜਾਂਦੇ ਨੇ ਬੱਚੇ ਮੋਹ ਨੇ ਬੜੀਆਂ ਗੱਲਾਂ ਕਰਨੀ ਏ ਅੱਜ ਕਰ ਖਾ ਐਂ ਬੋਲ ਕੇ ਦੱਸ ਕਾ ਬੋਲ ਕੇ ਦੱਸ ਹੋਰ ਸਾਹਿਬ ਚੱਲੇ ਆ ਫੈਰ ਜਾਂਦਿਆਂ ਦੇ ਨਾਮ ਦੱਸੋ ਠੀਕ ਦੱਸੋ ਪਰ ਗਿਫਟ ਮਿਲੂਗਾ ਜੇ ਦੱਸੋਗੇ ਤੋ ਸੀਦਾ ਇੱਕ ਫੱਦੇ ਸਿੰਘ ਹਾਂਜੀ ਫੱਦੇ ਸਿੰਘ ਪੂਰਾ ਤਾਂ ਪੂਰਾ ਤਾਂ ਸੀ ਜਨਾ ਬਾਬਾ ਸਾਬ ਜੰਦਾ ਬਾਬਾ ਫੱਦੇ ਸਿੰਘ ਹੋਰ ਨਹੀਂ ਪਤਾ ਹੈ ਹੋਰ ਨਹੀਂ ਪਤਾ ਕਿਹੜੀ ਕਲਾਸ ਚ ਪੜਦੇ ਹੋ ਨਾਇਨ ਬੜਾ ਫਿਰ ਗਲਤ ਗੱਲ ਹੈ ਗਲਤ ਗੱਲ ਲੈਣਾ ਆਪੇ ਦੱਸੋਗੇ ਸਹੀ ਹੈਗਾ ਗਲਤ ਹੈ ਨਹੀਂ ਹੋਰ ਮੈਨੂੰ ਤਾਂ ਯਾਰ ਮੈਨੂੰ ਕਿੱਥੇ ਪੁੱਛ ਲਿਓਕਰ ਆ ਦਿਓ ਹੁਣ ਤਾਂ ਸੁਣਿਆ ਨਹੀਂ ਮੈਨੂੰ ਸ਼ਰਮ ਆਦੀ ਮੈਨੂੰ ਹਾਂਜੀ ਨਾਮ ਕੀ ਹੈ ਤੁਹਾਡਾ ਜੀ ਜਸਪਾਲ ਸਿੰਘ ਕਿਹੜੇ ਜਗ੍ਹਾ ਤੋਂ ਆਏ ਜੀ ਹਾਂਜੀ ਇੱਥੇ ਲੋਕ ਲੈ ਰਹੇ ਨੇ ਅੱਛਾ ਫਤੇਗੜ ਸਾਹਿਬ ਹਾਂਜੀ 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 ਦੋ ਕਰਮਾਲਿਆਂ ਤੋਂ ਸੀ ਹਾਂਜੀ ਹਾਂਜੀ ਕਿਰਪਾਈ ਤੁਹਾਡੀ ਕਿਰਪਾਈ ਤੁਹਾਡੀ ਤੇ ਕਿਹੜੇ ਦਿਹਾੜੇ ਚੱਲਦੇ ਨੇ ਹਾਂਜੀ ਸਿੱਧੀ ਵਿੱਚ ਸੈੱਜ ਜਾਂਦੇ ਹਾਂ ਦਿਹਾੜੇ ਚੱਲਦੇ ਸਿੱਧੀ ਦਿਹਾੜੇ ਹਾਂ ਮਾ ਬਰਸ਼ਾਂ ਦੇ ਸਿੱਧੀ ਦਿਹਾੜੇ ਹਾਂ ਨੀ ਤੇ ਖਾਲਸਾ ਪੰਥ ਦੇ ਗੁਰੂ ਸਾਹਿਬਾਨ ਕਿੰਨੇ ਹੋਏ ਨੇ ਜੀ ਹਾਂਜੀ ਗੁਰੂ ਸਾਹਿਬਾਨ ਕਿੰਨੇ ਹੋਏ ਨੇ ਆਪਣੇ 10 10 ਸਾਥ ਆਏ ਨੇ 10 ਸਾਥ 11ਵੇਂ ਤਾਂ ਦਸਿਰ ਗੁਰੂ ਸਾਹਿਬ ਜੀ ਹਾਂਜੀ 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 ਪਤਾ ਨਾਮ ਇਹ ਤੁਹਾਨੂੰ ਦੱਸੇ ਗੁਰੂਆਂ ਦੇ ਸਾਰੇ ਪਤਾ ਹੈ ਥੋੜਾ ਸਿਰਦੀ ਸੱਟ ਕਰਕੇ ਨਹੀਂ ਬਰਲਣਾ ਜਾਂਦਾ ਹੈ ਤੇ ਪਹਿਲਾਂ ਹਾਂਜੀ ਤੇ ਪਿਆਰੇ ਕਿੰਨੇ ਨੇ ਇਹ ਆਪਣੇ ਪੰਜ ਪਿਆਰੇ ਉਹਨਾਂ ਦੇ ਨਾਮ ਪਤਾ ਹੀ ਭਾਈ ਖਾਨੇ ਮੋਹਕਮ ਸਿੰਘ estransiko ਸਰ ਥੋੜਾ ਸਿਰਦੀ ਸੱਟ ਕਰਕੇ ਮੇਰੇ ਉਹ ਨਹੀਂ ਨਾ ਹਾਂਜੀ ਹਾਂਜੀ ਚਲੋ ਠੀਕ ਹੈ ਠੀਕ ਹੈ ਧੰਨਵਾਦ ਜੀ ਤੇ ਨਾਮ ਹੈ ਜੀ ਕਿਰਨ ਕੱਲਾ ਕਿਰਨ ਹਾਂਜੀ ਹਾਂਜੀ ਅੱਗੇ ਹੋਰ ਨਹੀਂ ਕਿਰਨ ਮਹਿਰਾ ਠੀਕ ਹੈ ਹਾਂਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਅਸੀਂ ਜੀ ਅੰਮ੍ਰਿਤਸਰ ਤੋਂ ਆਏ ਮੇਰੀ ਫੈਮਲੀ ਹੈ ਮੇਰੇ ਮਦਰ ਹੈ ਮੇਰੇ ਫਾਦਰ ਨੇ ਹੋ ਮੇਰਾ ਬਜ਼ੁਰਗ ਤੁਹਾਡਾ ਕੀ ਨਾਮ ਹੈ ਜੀ ਇਹਦਾ ਨਾਂ ਰਜਿੰਦਰ ਕੌਰ ਹਾਂਜੀ ਰਜਿੰਦਰ ਕੌਰ ਤੁਹਾਡਾ ਨਾਂ ਰਜਿੰਦਰ ਕੌਰ ਹੈ ਨਾ ਨਾ ਕੱਲਾ ਕਿਰਨ ਹੈ ਇਹਨਾਂ ਦਾ ਨਾਂ ਕੀ ਹੈ ਕੱਲਾ ਹੀ ਕਿਰਨ ਹੈ ਮਦਰ ਨਾਲ ਨਹੀਂ ਗੱਤ ਲੱਗਦਾ ਠੀਕ ਤੇ ਅੱਜ ਕਿਹੜੇ ਮਤਲਬ ਆਇਓ ਮਕਸਦ ਲਈਏ ਇਸ ਜਗ੍ਹਾ ਤੇ ਅਸੀਂ ਜੀ ਦਰਸ਼ਨ ਕਰਨ ਆਏ ਇਥੇ ਫਤਿਹਗੜ੍ਹ ਸਾਹਿਬ ਦੇ ਜੋ ਜੋ ਦਿਹਾੜੇ ਚੱਲਦੇ ਨੇ ਪਤਾ ਤੁਹਾਨੂੰ ਹਾਂਜੀ ਸ਼ੀਦੀ ਦਿਹਾੜੇ ਚੱਲਦੇ ਪਹਿਲੇ ਛੋਟੇ ਸਾਹਿਬ ਜਦਾਂ ਸੀ ਕਿਉਂ ਆਸੀ ਇੱਥੇ ਮਤਲਬ ਇਹ ਜਗ੍ਹਾ ਤੇ ਇਹ ਧਰਤੀ ਤੇ ਇਸ ਧਰਤੀ ਤੇ ਜਿਹੜੇ ਛੋਟੇ ਸਾਹਿਬ ਜਦੈ ਸੀ ਦੋ ਉਹਨਾਂ ਨੂੰ ਮਤਲਬ ਇੱਥੇ ਨੀਆਂ ਚਿਛ ਨਵਾ ਦਿੱਤਾ ਗਿਆ ਸੀ ਨੀਆਂ ਦੇ ਵਿੱਚ ਚਿਣਿਆ ਗਿਆ ਸੂਬੇ ਸਰਹੰਦ ਵੱਲੋਂ ਤੇ ਨਾਮ ਪਤਾ ਹੀ ਉਹਨਾਂ ਦੇ ਹਾਂਜੀ ਜੋਰਾਵਾਰ ਬਾਬਾ ਜੋਰਾਵਾਰ ਜੀ ਐਂਡ ਬਾਬਾ ਫਤੀ ਸਿੰਘ ਜੀ ਠੀਕ ਹੈ ਹਾਂਜੀ ਤੇ ਗੁਰੂ ਸਾਹਿਬਾਨ ਕਿੰਨੇ ਨੇ ਪਤਾ ਟੋਟਲ ਹਾਂਜੀ 10 ਗੁਰੂ ਸਾਹਿਬਾਨ ਨੇ ਤੇ 11ਵੇਂ ਤਾਂ ਫਤਿਹਗੁਰੂ ਗ੍ਰੰਥ ਸਾਹਿਬ ਹਾਂਜੀ ਤੇ ਪੰਜ ਪਿਆਰਿਆਂ ਦੇ ਨਾਮ ਪਤਾ ਹੀ ਨਹੀਂ ਤੁਹਾਨੂੰ ਅ ਹਾਂਜੀ ਪਤਾ ਮੈਨੂੰ ਥੋੜਾ ਯਾਦ ਕਰਨੇ ਪੈਣਾ ਅ ਫਸਟ 2 ਮਿੰਟ 2 ਮਿੰਟ ਮੈਨੂੰ ਮਨ ਨਹੀਂ ਆਦਾ ਹਾਂਜੀ ਹਾਂ ਜਿਵੇਂ ਨਹੀਂ ਆਦਾ ਹੋ ਜਾਂਦਾ ਕਈ ਵਾਰ ਬੰਦਾ ਠਗਰਾ ਵੀ ਜਾਂਦਾ ਅ ਬਾਬਾ ਹਿਮਨ ਸਿੰਘ ਜੀ ਬਾਬਾ ਸਹਿਬ ਸਿੰਘ ਜੀ ਬਾਬਾ ਮੋਹਕਮ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਅ ਦਇਆ ਸਿੰਘ ਧਰਵ ਜੀ ਹਾਂਜੀ ਦਇਆ ਸਿੰਘ ਸਹਿਬ ਸਿੰਘ ਹਾਂਜੀ ਠੀਕ ਹੈ ਤੇ ਖਾਲਸੇ ਦਾ ਜਨਮ ਕਿੱਥੇ ਹੋਇਆ ਜੀ ਖਾਲਸਾ ਅੰਮ੍ਰਿਤਸਰ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਸੀ 1699 ਨਿਸਾਕੀ ਨੂੰ ਸਰਗੂ ਗੋਬਿੰਦ ਸਿੰਘ ਜੀ ਨੇ ਹਾਂਜੀ ਸ੍ਰੀ ਗੁਰਗੋਬਿੰਦ ਸਿੰਘ ਜੀ ਵੱਲੋਂ ਨੰਦਪੁਰ ਸਾਹਿਬ ਵਿੱਚ ਹਾਂਜੀ ਤੇ ਗੁਰਗੋਬਿੰਦ ਸਿੰਘ ਜੀ ਦੇ ਕਿੰਨੇ ਸਹਬਜ਼ਾ ਦੇ ਜੀ ਚਾਰ ਸਹਬਜ਼ਾ ਦੇ ਜੀ ਤੇ ਖਾਲਸੇ ਦੀ ਮਾਤਾ ਦਾ ਨਾਮ ਕੀ ਹੈ ਜੀ ਖਾਲਸੇ ਦੀ ਮਾਤਾ ਦਾ ਰਤਬਾ ਕਿੰਨਾ ਨੂੰ ਮਿਲਿਆ ਜੀ ਮਾਤਾ ਗੁਜਰੀ ਜੀ ਮਤਤ ਸੈਬਕੌਰ ਜੀ ਠੀਕ ਹੈ ਜੀ ਮਤਤ ਸੈਬਕੌਰ ਜੀ ਨੂੰ ਖਾਲਸੇ ਦੀ ਮਾਤਾ ਹੋਂਦ ਦਾ ਰਖਵਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤਾ ਗਿਆ ਸੀਗਾ ਤੇ ਤੁਹਾਨੂੰ ਤਾਂ ਸਿਰਫ ਗੋਬਿੰਦ ਸਿੰਘ ਜੀ ਨੇ ਸਿਰਫ ਗ੍ਰੰਥ ਸਾਹਿਬ ਜੀ ਦੀ ਰਚਨਾ ਕਿਸ ਧਰਤੀ ਤੇ ਜਾ ਕੇ ਕੀਤੀ ਸੀਗੀ ਸ੍ਰੀ ਗੁਰੂ ਕੋਪਿੰਦ ਸਿੰਘ ਜੀ ਨੇ ਹਾਂ ਮਤਲਬ ਪੰਜਾਬੀ ਤੁਹਾਨੂੰ ਸੱਲ ਭਾਏ ਦੱਸਿਆ ਵੀ ਮੂੰਹ ਜਵਾਨੀ ਲਿਖਵਾਇਆ ਸੀ ਕਿੱਥੇ ਕਿਹੜੀ ਧਰਤੀ ਤੇ ਜਾ ਕੇ ਕਿਉਂਕਿ ਕਾਫੀ ਜਦੋਂ ਪਰਿਵਾਰ ਛੋੜਾ ਹੋਇਆ ਸਤਸਨਦੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਆਦ ਗ੍ਰੰਥ ਜਿਹੜੇ ਉਹ ਮਤਲਬ ਹੋਰ ਵੀ ਬਹੁਤ ਅਮੁੱਲਾ ਖਜ਼ਾਨਾ ਸੀਗਾ ਕਈ ਟੰਨਾਂ ਦੇ ਵਿੱਚ ਸੀਗਾ ਉਹ ਬਹਿ ਗਿਆ ਸੀਗਾ ਸਰਸਾ ਨਦੀ ਦੀ ਭੇਟ ਚਲੇ ਗਿਆ ਸੀ ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਕਿਹੜੀ ਧਰਤੀ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਾਈ ਸੀਗੇ ਅ ਜੀ ਮੈਨੂੰ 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 ਸ਼ੋਰ ਨਹੀਂ ਹੈਗੀ ਮੇਰੇ ਖਿਆਲ ਚ ਹਜੂਰ ਸਾਹਿਬ ਵਿੱਚ ਧਮ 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 ਧੰਵੰਟੀ ਦਾ ਓਕੇ ਧੰਨਵਾਦੀ ਬਹੁਤ ਬਹੁਤ ਇਸ ਸਮੇਂ ਲਈ ਥੈਂਕ ਯੂ ਸੋ ਮਚ ਥੈਂਕ ਯੂ ਪਟਨਾ ਮਾਨਨਪੁਰ ਸਾਹਿਬ ਆਉਂਦੇ ਆਂ। ਅੱਛਾ। ਨੰ ਤੁਸੀਂ ਕਿਹੜੀ ਜਗ੍ਹਾ ਤੋਂ? ਅਸੀਂ ਅੰਮ੍ਰਿਤਸਰ ਤੋਂ ਪਿੰਡ ਜਸਰਾਵੜੀ ਨਾਲਾ ਤੁਸੀਂ ਦਾ। ਅਸੀਂ ਦਾਮਵਾਦ। ਤੇ ਸਾਡਾ ਮਤਲਬ ਮਕਸਦ ਇਹੀ ਹੈ ਜੀ ਕਿਉਂਕਿ ਪਤਾ ਨਹੀਂ ਹੈਗਾ ਅੱਜ ਗੱਲ ਬੱਚਿਆਂ ਨੂੰ ਨਹੀਂ ਬੱਚਿਆਂ ਨੂੰ ਨਹੀਂ। ਨੰਪੁਰ ਸਾਹਿਬ ਦਾ ਪਿੰਡ ਜਿਹੜਾ ਹੈ ਉਹ ਭੁੱਖਾ ਪਿੰਡ ਹੈ। ਪਿੰਡਾ ਉਹ ਕਿਸੇ ਨੂੰ ਮੱਖੋ ਵਾਲਿਆ ਉਹ ਵੀ ਨਹੀਂ ਕਿਸੇ ਨੂੰ ਪਲਾ ਜੀ ਚਾਹ। ਕਿੰਨੇ ਕਲੇ ਨੇ ਜਾਂ ਇਹੋ ਜਿਹਾ ਨਹੀਂ ਪਿਆਸ। ਨਹੀਂ ਪਤਾ ਜੀ। ਇਹਦੇ ਮੇਲਾ ਵੇਖਣ ਹੁੰਦੇ ਮੇਲਾ ਵੇਖਣ। ਚਲੋ ਅਸੀਂ ਓਨੇ ਜਿਆਦੇ ਔਖੇ ਸਵਾਲ ਪੁੱਛਦੇ ਵੀ ਨਹੀਂ ਹੈਗੇ ਵੀ ਕਿਵੇਂ ਸ਼ੁਰੂਆਤ ਆਨੰਦਪੁਰ ਸਾਹਿਬ ਦੀ ਕਿ ਮੈਂ ਸਥਾਪਨਾ ਕੀਤੀ ਸੀ ਉਹ ਪੁੱਛਦੇ ਨਹੀਂ ਅਸੀਂ ਸੋਖੇ ਜੀ ਪੁੱਛਦੇ ਮਾਤਾ ਸਾਹਿਬ ਦੌਰ ਤੇ ਸੁਨਹਿਰੀ ਉਹਨਾਂ ਦੀ ਕਰਜ਼ੀ ਧੰਨਵਾਦ ਧੰਨਵਾਦ ਸੱਸੀ ਗਾਲ ਜੀ ਕਿਨਾਮ ਹੈ ਜੀ ਦਲਜੀਤ ਸਿੰਘ ਤੁਹਾਡਾ ਜੀ ਆਜੋ ਤੁਹਾਡੇ ਸੁਖਮਨ ਸਿੰਘ ਜੀ ਸੁਖਮਨ ਸਿੰਘ ਕਿਹੜੀ ਜਗ੍ਹਾ ਤੋਂ ਆਏ ਅਸੀਂ ਨੰਗਲਕਲਾਂ ਤੋਂ ਆਏ ਨੰਗਲਕਲਾਂ ਜਿਹੜਾ ਮਾਨਸਾ ਦਾ ਸਾਥ ਛੱਡ ਵੀ ਗਿਆ ੜੀ ਤੁਹਾਡਾ ਹੋ ਰਿਹਾ ਥੋੜਾ ਸ਼ਰਮੀਲਾ ਗਾਈ ਨਹੀਂ ਫਿਰ ਸਾਥ ਥੋੜੀ ਛੱਡੀ ਜਾਂਦਾ ਯਾਰ ਇਹਦਾ ਹੀ ਹੁੰਦੀ ਆ ਹਾਂਜੀ ਹਾਂਜੀ ਔਖੇ ਟਾਈਮ 'ਚ ਯਾਰੀ ਨੇ ਜਿਹੜੇ ਔਖੇ ਟਾਈਮ ਤੇ ਕੰਮ ਬਣਾਵੇ ਉਹ ਕਾਦੀ ਯਾਰੀ ਇਹ ਤਾਂ ਗੱਲ ਹੈ ਤੇ ਕਿਹੜੀ ਜਗ੍ਹਾ ਤੋਂ ਆਏ ਹੋ ਅਸੀਂ ਇਨਾ ਗੱਲ ਕਰਾ ਜਿਹੜਾ ਮਾਨਸਾ ਜਿਹੜਾ ਮਾਨਸਾ ਦਾ ਹਾਂਜੀ ਹਾਂਜੀ ਤੇ ਅੱਜ ਆਏ ਹੋ ਨਹੀਂ ਅਸੀਂ ਕਰ ਲਈ ਨਹੀਂ ਕਰ ਲਈ ਮਦੇ ਪਿੰਡੋਂ ਸੰਗਤ ਆਈ ਹੈ ਕਬੈਸੀ ਸੰਗਤ ਸੰਗਤ ਆਈ ਹੈ ਲੰਗਰ ਲੰਗਰ ਲਾਇਆ ਹਾਂਜੀ ਠੀਕ ਹੈ ਤੇ ਪਤਾ ਕਿਹੜੇ ਦਿਹਾੜੇ ਚੱਲ ਰਹੇ ਨੇ ਹੁਣੇ ਹਾਂਜੀ ਸ਼ੀਦੀ ਦਿਹਾੜੇ ਚੱਲ ਰਹੇ ਆ ਠੀਕ ਹੈ ਤੇ ਇਸ ਜਗ੍ਹਾ ਤੇ ਇਸ ਧਰਤੀ ਤੇ ਕੀ ਹੋਇਆ ਸੀਗਾ ਜੀ ਛੋਟੇ ਸਹਿਬ ਜੱਦ ਤੇ ਮਾਤਾ ਗੁਜਰੀ ਦੀ ਸ਼ੀਦੀ ਹੋਈ ਸੀਗੀ ਉਹ ਜੋਤੀ ਸਰੂਪ ਗੁਰਦੁਆਰਾ ਉੱਥੇ ਉਹਨਾਂ ਨੇ ਸੰਸਕਾਰ ਸੰਸਕਾਰ ਹੋਇਆ ਸੀ ਸੰਸਕਾਰ ਕਿੰਨਾਂ ਨੇ ਕੀਤਾ ਜੀ ਟੋਡਰਮਲ ਜੀ ਦੁਆਰਾ ਠੀਕ ਹੈ ਤੇ ਦੁੱਧ ਦੀ ਸੇਵਾ ਕਿੰਨਾਂ ਨੇ ਕੀਤੀ ਸੀ ਮੋਤੀਰਾਮ ਹੈ ਰਾਜ ਹਾਂਜੀ ਠੀਕ ਹੈ ਬਹੁਤ ਵਧੀਆ ਤੇ ਖਾਲਸੇ ਦਾ ਜਨਮ ਸਥਾਨ ਕਿਹੜਾ ਜੀ ਨੰਦਪੁਰ ਸਾਹਿਬ ਕੇ ਖਾਲਸੇਈ ਮਾਤਾ ਸਾਹਿਬ ਕੌਰ ਜੀ ਧੰਨਵਾਦ ਬਹੁਤ-ਬਹੁਤ ਜੀ ਬਹੁਤ-ਬਹੁਤ ਧੰਨਵਾਦ ਆਪਦੇ ਇਤਿਹਾਸ ਬਾਰੇ ਜਾਣਨਾ ਜ਼ਰੂਰੀ ਹੈ ਜੀ ਜ਼ਰੂਰੀ ਹੈ ਜੀ ਇਹ ਸਾਡਾ ਮਕਸਦ ਵੀ ਇਹੀ ਹੈ ਉਪਰਾਲਾ ਕਰਨ ਦਾ ਜਾਣਦੀ ਨਹੀਂ ਹੈਗੀ ਨਵੀਂ ਪੀੜ੍ਹੀ ਬਹੁਤ ਚੀਜ਼ਾਂ ਭੁੱਲ ਰਿਹਾ ਹੈ ਲੋਕੀ ਹਾਂ ਬੋਲਦੇ ਜਾਂਦੇ ਪਰ ਇਹ ਜੇ ਇਹੀ ਭੁੱਲ ਗਏ ਫਿਰ ਆਪਣੀ ਖਤਮ ਕਹਾਣੀ ਹੈ ਆਪਣੇ ਲੋਕ ਇਹ ਨਹੀਂ ਜਾਣਦੇ 1 ਜਨਵਰੀ ਨੂੰ ਕੀ ਹੋਇਆ ਸੀ ਇਹ ਤਾਂ ਹੈ ਹੀ ਨਹੀਂਗਾ 1 ਜਨਵਰੀ ਨੂੰ ਕੀ ਹੋਇਆ ਸੀ ਇਹ ਨਹੀਂ ਪਤਾ ਹੈਗਾ 1 ਜਨਵਰੀ ਨੂੰ ਪਤਾ ਕੱਲੂ 25 ਤਰੀਕ ਨੂੰ ਦੇਖਿਓ ਅਸੀਂ ਇੱਕ ਵੀਡੀਓ ਬਣਾਉਣੀ ਆ ਤੁਸੀਂ ਦੇਖਿਓ ਕੱਲ ਨੂੰ ਮਤਲਬ 크리스마ਸ ਆ ਜਾਂਦ ਨੇ ਲੋਕਾਂ ਨੂੰ ਪਰ ਅਸੀਂ ਦੀ ਰਾਹ ਨਹੀਂ ਪਤਾਏਗਾ 1 ਜਨਵਰੀ ਨੂੰ ਕੀ ਹੋਇਆ ਸੀ ਇਹ ਨਹੀਂ ਪਤਾ ਲੋਕਾਂ ਨੂੰ ਉਦੋਂ ਮਾਤਾ ਗੁਜਰੀ ਤੇ ਸਹਾਬ ਜੱਦਿਆਂ ਦੇ ਹਾਥੀਆਂ ਲਿਆ ਕੇ ਟੋਡਰ ਮਲ ਜੀ ਨੇ ਮੰਜੀ ਸਾਹਿਬ ਘਰ ਦੁਆਰੇ ਦੱਬੀ ਸੀ ਇਹ ਨਹੀਂ ਪਤਾ ਉਹਦੋਂ ਲੱਖ ਲੱਖ ਵਧਾਈਆਂ ਦਿੰਦੇ ਆਪਣੇ ਤੋਂ ਉਹ ਇੱਕ ਗੱਲ ਕਰਦੋ ਉਦੋਂ ਵਧਾਈਆਂ ਦਿੰਦੇ ਨੇ ਹਾਂ ਇਹ ਤਾਂ ਹੈਗਾ ਇਤਿਹਾਸ ਐਡਾ ਵੱਡਾ ਹੁਣ ਸਾਲ ਦੀ ਸ਼ੁਰੂਆਤ ਗੁਰਗੋਬਿੰਦ ਸਿੰਘ ਦੇ ਜਨਮ ਦਿਨ ਤੋਂ ਹੁੰਦੀ ਆ ਅਸਲ ਜਨਮ ਦਿਨ ਤਾਂ ਕਮਾਂਡਾਂ ਉਹ ਤਾਂ ਇੱਕ ਤਰ੍ਹਾਂ ਦਾ ਸਰਕਾਰ ਨੇ ਹੋ ਕੀਤਾ ਅਸ ਰੀਜਨ ਤਾਂ 22 ਦਸੰਬਰ ਨੂੰ ਆਉਂਦਾ ਗੁਰੂ ਸਾਹਿਬ ਦਾ ਵਿੱਚ ਹੀ ਆਉਂਦਾ ਇਹਨਾਂ ਨੇ ਉਹ ਫਿਰ ਉਹਦੇ ਕਰਕੇ ਹੋ ਜਾਂਦਾ ਨੇ ਸਿੱਧੀ ਰਿਹੜਿਆ ਕਰਕੇ ਵਿੱਚ ਉਹਨੂੰ ਖੁਸ਼ੀ ਨਹੀਂ ਮਨਾ ਸਕਦੇ ਖੁਸ਼ੀ ਤਾਂ ਆਪਾਂ ਬਣਾਉਣੀ ਨੇ ਆਪਾਂ ਦਾ ਪਾਠ ਕਰਨਾ ਪਾਠ ਚਲੋ ਖਾਣ ਸਿੱਧੀਆਂ ਵੇਲੇ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਸੋਚਿਓ ਦਿੱਤੀ ਵੀ ਚੜ੍ਹਦੀ ਕਲਾ ਜਰ ਰਹਿਣਾ ਖਾਲਸਾ ਵਿੱਚ ਸਹੀ ਧੰਨਵਾਦ ਬਹੁਤ ਧੰਨਵਾਦ ਆ ਲੰਗਰ ਜਾੜੇ ਗੁੱਡਾ ਕੀ ਨਾਮ ਹੈ ਜੀ ਗੁਰਦਾਤਾ ਸਿੰਘ ਆ ਜੀ ਕਿਹੜੀ ਜਗਾ ਤੋਂ ਆਏ ਜੀ ਫਰੀਦਕੋਟ ਤੋਂ ਜੀ ਠੀਕ ਲੰਗਰ ਦੀ ਸੇਵਾ ਕਰਨ ਲਈ ਆਏ ਨਹੀਂ ਅਸੀਂ ਮੱਥਾ ਟੇਕਣ ਆਏ ਆ ਯਾਰ ਦੋਤ ਰਲ ਕੇ ਟਰਾਲੀ ਟਰੈਕਟਰ ਲੈ ਕੇ ਆਏ ਆ ਆਪ ਦਾ ਤੇ ਮਤਲਬ ਕਿਉਂ ਅੱਜ ਦੇ ਦੇਣਾ ਅੱਜ ਕਿਹੜੇ ਦਿਨ ਚੱਲ ਰਹੇ ਨੇ ਵੀ ਹੁਣ ਇਹਦਾ ਆਪਣੇ ਸਮਝ ਲਓ ਆਪਣੇ ਮਾਪਿਓ ਆਪਣੇ ਭਰਾ ਉਹਨਾਂ ਦਾ ਸ਼ਿਦੀ ਦਿਹਾੜਾ ਜੀ ਸਾਡੇ ਪਿਓ ਦਾ ਸਾਡੇ ਦਾਦਾ ਜੀ ਦਾ ਉਹਨਾਂ ਕਰਕੇ ਅਸੀਂ ਮੱਥਾ ਲਿਖਣਾ ਤੇ ਇੱਥੇ ਕਿਹੜੇ ਸਾਹਿਬ ਜੀ ਦੇ ਚੀਰ ਹੋਏ ਸੀਗੇ ਜੀ ਆਪਣੇ ਛੋਟੇ ਸਾਹਿਬ ਜੀ ਤੇ ਪਿਆਰੇ ਕਿੰਨੇ ਹੋਏ ਨੇ ਸਿੱਖ ਧਰਮ ਦੇ ਸਾਰੇ ਪਿਆਰੇ ਹੋਏ ਜਿੰਨੇ ਵੀ ਸਿੱਖ ਧਰਮ ਦੇ ਆਪਣੇ ਸੈਨਿਕ ਸਾਰੇ ਚਲੋ ਸਾਰੇ ਸਿੱਖ ਪਿਆਰੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਰ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਆ ਪੰਜ ਪਿਆਰਿਆਂ ਨੂੰ ਅਮਰ ਤੇ ਚਾਹਿਆ ਗਿਆ ਸੀ ਹਾਂਜੀ ਤੇ ਉਹਨਾਂ ਦੇ ਨਾਮ ਪਤਾ ਤੁਹਾਨੂੰ ਨਹੀਂ ਜੀ ਸਾਬ ਜਦਿਆਂ ਦੇ ਸਾਬ ਜਦਿਆਂ ਦੇ ਹਾਂਜੀ ਉਹ ਦਾਤੂ ਜੂਰਾਵਰ ਸਿੰਘ ਪਤੇ ਸਿੰਘ ਤੇਜੂ ਜਾਰ ਸਿੰਘ ਤੇ ਉੱਥੇ ਸੀ ਕਿ ਆਪਣਾ ਜਤੋਵੱਡੇ ਸਹਿਬਜਾਦਿਆਂ ਦੇ ਹਾਂਜੀ ਜਜ਼ਾਰ ਸਿੰਘ ਬੰਦੇਗਰ ਸਿੰਘ ਅਤੇ ਫਤੇ ਸਿੰਘ ਤੇ ਜੁਰਾਵਤ ਸਿੰਘ ਦਾ ਬਾਬਾ ਜੀ ਸਿੰਘ ਹਜੀਤ ਸਿੰਘ ਹਾਂਜੀ ਹਾਂਜੀ ਤੇ ਤੁਹਾਨੂੰ ਇਹ ਪਤਾ ਕਿ ਇੱਥੇ ਜਦੋਂ ਸਹਿਬਜਾਦਿਆਂ ਨੂੰ ਕੈਦ ਕੀਤਾ ਸੀ ਸੂਬਾ ਸਰਹੰਦ ਨੇ ਤਾਂ ਜਦੋਂ ਠੰਡੇ ਬੁਰਜੇ ਚ ਕੈਦ ਸੀ ਤਾਂ ਉਹਨਾਂ ਨੂੰ ਦੁੱਧ ਦੀ ਸੇਵਾ ਕੀਤੀ ਗਈ ਸੀ ਕਿਸੇ ਵੱਲੋਂ ਉਹ ਕੌਣ ਸੀਗੇ ਉਹਨਾਂ ਦਾ ਨਾਸ ਗਿਆ ਜੀ ਸਭ ਕੁਰੇ ਸਾਰਾ ਯਾਦ ਆ ਜੀ ਤੁਹਾਡੇ ਕੋਲ ਤੁਹਾਡੇ ਸਾਹਮਣੇ ਆਉਣ ਕਰਕੇ ਥੋੜਾ ਜਿਹਾ ਹੋ ਜਾਂਦਾ ਹੋ ਜਾਂਦਾ ਹਾਂ ਜੀ ਸਾਰਾ ਕੋਈ ਯਾਦ ਹੁੰਦਾ ਤੁਹਾਡੇ ਸਾਹਮਣੇ ਆਉਣ ਕਰਕੇ ਥੋੜਾ ਜਿਹਾ ਭੁੱਲ ਜਾਂਦਾ ਹੈ ਬਾਈ ਮੋਤੀराम ਮੇਰਾ ਜੀ ਹਾਂ ਜੀ ਮੋਤੀਰਾ ਮੇਰਾ ਹਾਂ ਜੀ ਉਹਨਾਂ ਦਾ ਇੱਥੇ ਮਤਲਬ ਗੇਟ ਵੀ ਬਣਾਇਆ ਹੋਇਆ ਮੈਂ ਦੇਖਿਆ ਹਾਂ ਜੀ ਉਹਨੇ ਯਾਦ ਆ ਜੀ ਉਹਨੇ ਯਾਦ ਆ ਜੀ ਕਿ ਗੇਟ ਵੀ ਬਣਾਇਆ ਹੋਇਆ ਆਪਣੇ ਇੱਥੇ ਹਾਂ ਗੁਰਦੁਆਰਾ ਸਾਹਿਬ ਹੈਗਾ ਗਲਾਸ ਪਏ ਨੇ ਉੱਥੇ ਹਾਂ ਜੀ ਉਹਨਾਂ ਦਾ ਗੇਟ ਬਣਿਆ ਹੋਇਆ ਕਿਉਂਕਿ ਮੈਂ ਡਰਾਈਵਰ ਆ ਜੀ ਉੱਥੇ ਲੰਘ ਜਾਂਦਾ ਬੰਨਾਂ ਦਾ ਗੇਟ ਦੇ ਮੈਂ ਪਲੱਸ 2 ਪਲੱਸ 2 ਦੇ ਪੇਪਰ ਹੋਣੇ ਨੇ ਅਜੇ ਹਨਾ ਤਿਆਰੀ ਆ ਹਾਂਜੀ ਠੀਕ ਹੈ ਤੇ ਅੱਜ ਕੀ ਕਰਨਾ ਹੈ ਉਹ ਇੱਥੇ ਹਾਂਜੀ ਕੀ ਕਰਨਾ ਹੈ ਅੱਜ ਛੋਟੀ ਸਾਹਿਬ ਜਾ ਦਿੰਦੇ ਹਾਂ ਹਾਂ ਮੱਥਾ ਟੇਕਣ ਨਹੀਂ ਆਏ ਹੋਣਾ ਕੀ ਹੋਇਆ ਸੀ ਪਤਾ ਇੱਥੇ ਹਾਂਜੀ ਕੀ ਹੋਇਆ ਸੀ ਇੱਥੇ ਜੋਤੀਸਰੂਪ ਗੁਰਦੁਆਰੇ ਜੋਤੀਸਰੂਪ ਗੁਰਦੁਆਰੇ ਸਾਹਿਬ ਆਦੋਂ ਕੀ ਹੋਇਆ ਸੀਗਾ ਇੱਥੇ ਬਾਬਾ ਜੀ ਨੇ ਮਾਰੀ ਤਾੜੀ ਹਾਂਜੀ ਇੱਥੇ ਬਾਬਾ ਜੀ ਨੇ ਤਾੜੀ ਮਾਰੀ ਤਾੜੀ ਮਾਰੀ ਸੀ ਕੁਛ ਇੱਦਾਂ ਸੁਣਿਆ ਹਾਂਜੀ ਗੁਰਗੋਬਿੰਦ ਸਿੰਘ ਜੀ ਨੇ ਚੌਥੀ ਰੂਪ ਤੇ ਤਾੜੀ ਮਾਰੀ ਸੀ ਗੁਰਗੋਬਿੰਦ ਸਿੰਘ ਜੀ ਨੇ ਇੱਦਾਂ ਸੁਣਿਆ ਪਤਾ ਨਹੀਂ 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 ਕੀ ਹੋਇਆ ਸੀ ਦੱਸੋ ਇੱਥੇ ਕੀ ਹੋਇਆ ਸੀ ਇਸ ਧਰਤੀ ਤੇ ਕੀ ਹੋਇਆ ਸੀ ਇੱਥੇ ਇੰਨੀ ਸੰਗਤ ਕਿਉਂ ਆਈ ਹੈ ਪਤਾ ਨਹੀਂ ਤੁਹਾਨੂੰ ਹਾਂਜੀ ਪਤਾ ਕਿਉਂ ਆਈ ਹੈ ਛੋਟੇ ਸਾਹਿਬ ਜਦਾਂ ਦੀ ਸ਼ੀਦੀ ਤੇ ਹਾਂ ਮੈਂ ਦੱਸ ਬੈਠਾ ਤੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਬਾਬਾ ਫਤੇ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਮਰੀਂਡੇ ਤੋਂ ਕੈਦ ਕਰਕੇ ਲਿਆਂਦਾ ਗਿਆ ਸੀ ਠੰਡੇ ਬੁਰਜੇ ਚ ਪਹਿਲਾਂ ਉਹਨਾਂ ਨੂੰ ਰੱਖਿਆ ਗਿਆ ਜਿੱਥੇ ਤੁਸੀਂ ਮੱਥਾ ਟੇਕੋਗੇ ਠੀਕ ਆ ਉਸ ਤੋਂ ਬਾਅਦ ਚ ਨੀਹਾਂ ਚ ਜਣ ਕੇ ਛੋਟੇ ਸਾਹਿਬ ਜਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਫਿਰ ਟੋਡਰ ਮਲ ਜੀ ਨੇ ਉਹਨਾਂ ਦਾ ਸੰਸਕਾਰ ਕੀਤਾ ਸੀਗਾ ਗੁਰਦੁਆਰਾ ਜੋਤੀ ਥਰੂ ਸਾਹਿਬ ਵਿਖੇ ਜਿਹੜਾ ਤੁਸੀਂ ਤਾੜੀ ਆ ਦੱਸ ਰਹੇ ਹੋ ਤਾੜੀ ਮਾਰੀ ਗੁਰਗੋਮੀ ਸਿੰਘ ਜਿਹਨੇ ਉਹ ਚਮਕੌਰ ਸਾਹਿਬ ਵਿਖੇ ਆ ਗੁਰਦੁਆਰਾ ਸਾਹਿਬ ਠੀਕ ਹੈ ਜੀ ਧੰਨਵਾਦ ਜੀ ਕੀ ਨਾਮ ਆ ਬੇਟੇ ਮਨਦੀਪ ਕੌਰ ਮਨਦੀਪ ਕੌਰ ਵਾਈ ਵਾ ਬਹੁਤ ਸੋਹਣਾ ਨਾਮ ਆ ਕਿਹੜੀ ਕਲਾਸ ਚ ਪੜਦੇ ਹੋ ਕਦੀ ਵੇਖ ਲकेजी ਚ ਬੱਲੇ ਇੰਨੀ ਵੱਡੀ ਕਲਾਸ ਚ ਹੋ ਗਿਆ ਤੂੰ ਕਿਵੇਂ ਚੱਲਦੀ ਹੈ ਪੜ੍ਹਾਈ ਵਧੀਆ ਹੁੰਦੀ ਆ ਮੈਡਮ ਵਧੀਆ ਪੜਾਉਂਦੀ ਆ ਕੁੱਟਦੇ ਤਾਂ ਨਹੀਂ ਸੱਚੀ ਗੱਲ ਠੀਕ ਆ ਤੇ ਅੱਜ ਕੀ ਕਰਨਾ ਹੈ ਇੱਥੇ ਮੱਥਾ ਟੇਕਣਾ ਮੱਥਾ ਟੇਕਣਾ ਕੀ ਰਸਮੀ ਹੋਇਆ ਸੀ ਇੱਥੇ ਪਤਾ ਪਾਪਾ ਜੀ ਸ਼ਹੀਦ ਹੋਏ ਸੀ ਪਾਪਾ ਦ ਸ਼ਹੀਦ ਛੋਟੇ ਸਾਬਜਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਚ ਜਣ ਕੇ ਠੀਕ ਹੈ ਤੁਹਾਡੀ ਉਮਰ ਕਿੰਨੀ ਆ 6 6 ਤਾਂ ਤੁਹਾਡੀ ਉਮਰ ਦੇ ਸੀ ਇਕ ਸਾਹਿਬ ਜادہ ਜੀ ਸਾਹਿਬ ਜادہ ਬਾਬਾ ਫਤੇ ਸਿੰਘ ਜੀ 6 ਸਾਲ ਦੇ ਸੀਗੇ ਉਹਨੂੰ ਠੀਕ ਹੈ ਪੜਿਆ ਕਰਨਾ ਇਹ ਵੀ ਠੀਕ ਹੈ ਜਰੂਰ ਅਗਲੀ ਵਾਰ ਸਾਰਾ ਪੜ ਕੇ ਆਉਣਾ ਪੁੱਛਣਾ ਤੁਹਾਨੂੰ ਜੇ ਨਾ ਪੜਿਆ ਫਿਰ ਡਾਡ ਬੂਗੀ ਬਈ ਠੀਕ ਹੈ ਪੜੋਗੇ ਸਾਰਾ ਇਤਿਹਾਸ ਸਾਰਾ ਪੜਨਾ ਠੀਕ ਹੈ ਥੈਂਕ ਯੂ ਇੱਕ ਹੀ ਚੀਜ਼ ਹੈ ਜੀ ਇੱਕ ਹੀ ਚੀਜ਼ ਹੈ ਦੂਰਾ ਜੀ ਸਿੰਧੂ ਇੱਕ ਹੀ ਓਨ ਲਗਾਇਆ ਹੈ ਖਰੀਦ ਰਹੇ ਨੇ ਉਰੇ ਲੋਕ ਹੈ ਪਹਿਲਾਂ ਵੀ ਸਵਾ ਚਲ ਗਏ ਆ ਆਜੀ ਆਜੀ ਅੱਜ ਇਹ ਤੁਹਾਨੂੰ ਪਤਾ ਹੈ ਇੱਥੇ ਕੀ ਹੋਇਆ ਸੀ ਅੱਜ ਕਿਉਂ ਇਕੱਠਾ ਇਹ ਇਕੱਠਾ ਕਿਉਂ ਆ ਪਤਾ ਤੁਹਾਨੂੰ ਅੱਜ ਪਰ ਆਪਨੇ ਸੰਧੂਰ ਲਾਇਆ ਤੇ ਤੁਹਾਨੂੰ ਇਹ ਨਹੀਂ ਪਤਾ ਵੀ ਕਿਉਂ ਲੋਕ ਇਕੱਠੇ ਹੋਏ ਮੈਨੇ ਲੋਕ ਤਾਂ ਬਹੁਤ ਇਕੱਠੇ ਹੋਏ ਆ ਕਿਉਂ ਹੋਏ ਆ ਪਈ ਨਹੀਂ ਪਤਾ ਇਹ ਬਾਬਾ ਕੀ ਜੋ ਮੇਲਾ ਐਸ ਮੇ ਆਇਆ ਹੋਇਆ ਬਹੁਤ ਮੇਲਾ ਨਹੀਂ ਹੈ ਇਹ ਇਹ ਗੁਰੂ ਗੋਬਿੰਦ ਸਿੰਘ ਜੀ ਕੇ ਬੱਚੇ ਸ਼ਹੀਦ ਹੋਏ ਇਥੇ ਅੱਜ ਕੇ ਦਿਨ ਤਾਂ ਇਹ ਖੁਸ਼ੀ ਦਾ ਪ੍ਰੋਗਰਾਮ ਨਹੀਂ ਹੈ ਕੋਈ ਸੋ ਸੰਗਤ ਜੀ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਇੱਕ ਉਪਰਾਲਾ ਕੀਤਾ ਹੈ ਬੱਚਿਆਂ ਤੋਂ ਬਜ਼ੁਰਗਾਂ ਤੋਂ ਮਾਤਾਵਾਂ ਤੋਂ ਭੈਣਾਂ ਤੋਂ ਸਵਾਲ ਕੀਤੇ ਨੇ ਸਿੱਖ ਇਤਿਹਾਸ ਬਾਰੇ ਕਿਉਂਕਿ ਜੋ ਦਿਹਾੜੇ ਚੱਲ ਰਹੇ ਨੇ ਜੋਸ ਸਿੱਕੇ ਇਤਿਹਾਸ ਹੈ ਉਸ ਦਾ ਕਿਤੇ ਵੀ ਕੋਈ ਸਾਨੀ ਨਹੀਂ ਹੈ ਪੂਰੀ ਦੁਨੀਆ ਦੇ ਵਿੱਚ ਇੰਨਾ ਵੱਡਾ ਇਤਿਹਾਸ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ ਪਰ ਫਿਰ ਵੀ ਬੱਚੇ ਭੁੱਲਦੇ ਜਾ ਰਹੇ ਨੇ ਕੀ ਕਮੀਆਂ ਤੁਹਾਨੂੰ ਲੱਗਦੀਆਂ ਨੇ ਕਿਉਂ ਭੁੱਲਦੇ ਜਾ ਰਹੇ ਨੇ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜਰੂਰ ਕਰਦੇ ਹੋ ਤਾਂ ਕਿ ਇਹ ਉਪਰਾਲਾ ਹੋਰਾਂ ਤੱਕ ਵੀ ਪਹੁੰਚ ਸਕੇ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜੇਕਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਸਵਾਲ ਕੀਤੇ ਜਾਣ ਬੱਚਿਆਂ ਨੂੰ ਵੀ ਕਿਉਂਕਿ ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਮੋਡੂਲੇ ਸਵਾਲ ਕਰਨ ਦੀ ਕਿਉਂਕਿ ਜਾਦੇ ਗਹਿਰਾਈ ਦੇ ਵਿੱਚ ਵੀ ਜਾਵਾਂਗੇ ਅੱਗੇ ਜਿਵੇਂ ਜਿਵੇਂ ਇਹਦਾ ਆਉਟਪੁੱਟ ਮਿਲਦਾ ਹੈ ਮਤਲਬ ਬੱਚਿਆਂ ਨੂੰ ਪਤਾ ਲੱਗਦਾ ਕਿਉਂਕਿ ਪਹਿਲਾਂ ਨਾਲੋਂ ਬਹੁਤ ਵਧੀਆ ਨਤੀਜੇ ਆ ਰਹੇ ਨੇ ਕਿਤੇ ਨਾ ਕਿਤੇ ਦੇਖਣ ਨੂੰ ਸਿੱਕੇ ਇਤਿਹਾਸ ਨਾਲ ਜੋੜ ਰਹੇ ਨੇ ਲੋਕ ਤੇ ਇਹੀ ਉਮੀਦਾਂ ਨੇ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸਿੱਕੇ ਇਤਿਹਾਸ ਪੜਨਗੇ ਤੇ ਯਾਦ ਕਰਨਗੇ ਤੁਸੀਂ ਵੀ ਜਰੂਰ ਪ੍ਰੇਰਿਤ ਕਰਿਆ ਕਰੋ ਆਪਣੇ ਵੱਲੋਂ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਕਮੈਂਟ ਜਰੂਰ ਕਰਿਓ ਮਿਲਾਂਗੇ ਜਲਦ ਕਿਸੇ ਹੋਰ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ ਉਨੇ ਸਮੇਂ ਤੱਕ ਲਈ ਸਾਨੂੰ ਦੀ ਇਜਾਜ਼ਤ ਧੰਨਵਾਦ ਜੀ ਵੈਗਰੀ ਜੀ ਕਾ ਖਾਲਸਾ ਵੈਗਰੀ ਜੀ ਕੀ ਫਤਿਹ